ਗੁਰਦਾਸਪੁਰ ਦਾ ਜੇ ਤੁਸੀਂ ਕੋਈ ਸਾਡੇ
ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ।
ਨਹੀਂ ਨਹੀਂ ਨਹੀਂ,
ਮੁਰਦਾਬਾਦ, ਮੁਰਦਾਬਾਦ,
ਪੰਜ ਬੰਦੇ ਆਖੇ ਆ। ਹਾਂ ਯਾਰ, ਪੰਜ ਬੰਦੇ ਲਿਆਓ ਆਪਣੇ ਨਾ ਸਾਰੇ। ਇਹ ਪੰਜ ਬੰਦੇ ਆਇਓ ਤਾਂ ਉਹਨਾਂ ਨੇ ਪੰਜ ਪੰਜ ਆਖੇ।
ਕਿਸਾਨਾਂ ਦਾ ਕਾਤਲ ਸਰਕਾਰ ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ।
ਵਿਰੋਧ ਤੋਂ ਪਹਿਲਾਂ ਇਹ ਸ਼ਬਦ ਜਿਹੜਾ ਹੈ ਉਹ ਸਾਨੂੰ ਦੇ ਦਿੱਤਾ। ਸਾਡੀਆਂ ਇੱਕ ਦੋ ਗੱਲਬਾਤ ਨੇ ਜਿਹੜੀ ਅਸੀਂ ਤੁਹਾਡੇ ਨਾਲ ਰੱਖਣੀ। ਉਹਦੇ ਲਈ ਮੈਂ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ ਕਿ ਜੇ ਕਿਸੇ ਬੱਚੇ ਨੂੰ ਸਕੂਲ ਦੇ ਵਿੱਚ ਕੋਈ ਸਮੱਸਿਆ ਹੋਵੇ ਤੇ ਉਹ ਸਿੱਧਾ ਬੋਰਡ ਦੇ ਚੇਅਰਮੈਨ ਕੋਲ ਨਹੀਂ ਜਾਂਦਾ, ਉਹਨੂੰ ਗੱਲ ਪ੍ਰਿੰਸੀਪਲ ਨੂੰ ਦੱਸਣੀ। ਤੁਸੀਂ ਸਾਡੇ ਵੱਲ ਧਿਆਨ ਦਿਓ,
ਤੁਹਾਡੀ ਗੱਲ ਤਾਂ ਸੁਣ ਲੈਣਾ।
ਸਾਡੇ ਵੱਲ ਧਿਆਨ ਦਿਓ। ਤੁਸੀਂ ਪਾਰਟੀ ਦੇ ਨੁਮਾਇੰਦੇ ਬਣ ਕੇ ਥੱਲੇ ਆਏ ਹੋ, ਸਾਡੀ ਗੱਲਬਾਤ ਆ ਤੁਹਾਡੀ। ਜੇ ਤੁਹਾਨੂੰ ਲੱਗਦਾ ਹੋਵੇ ਕਿ ਇਹ ਗੱਲ ਜਿਹੜੀ ਇਨਸਾਨੀਅਤ ਪੱਧਰ ਤੇ ਸਹੀ ਆ, ਇਹਨੂੰ ਧਿਆਨ ਨਾਲ ਸੁਣ ਲਓ। ਜੇ ਤੁਹਾਨੂੰ ਲੱਗਦਾ ਇਨਸਾਨੀਅਤ ਪੱਧਰ ਤੇ ਇਹ ਗੱਲ ਹੈ ਹੀ ਨਹੀਂ, ਫਿਰ ਬਿਲਕੁਲ ਜਮੀ ਨਾ ਸੁਣੋ। ਸਾਡਾ ਸਵਾਲ ਇਹ ਆ ਕਿ ਲਖੀਮਪੁਰ ਖੀਰੀ ਦੇ ਵਿੱਚ ਦੋ ਹਜ਼ਾਰ ਇੱਕੀ ਦੇ ਵਿੱਚ ਭਾਜਪਾ ਸਰਕਾਰ ਨੇ ਨੌਂ ਬੰਦੇ ਅਜੇ ਮਿਸ਼ਰਾ ਟਹਿਣੀ ਦੇ ਸਾਫ਼ ਸਪਸ਼ਟ ਸੀ ਕਿ ਗੱਡੀ ਥੱਲੇ ਦਰੜ ਕੇ ਸ਼ਾਂਤਮਈ ਪ੍ਰੋਟੈਸਟ ਕਰਕੇ ਆ ਰਹੇ ਲੋਕਾਂ ਨੂੰ ਮਾਰਿਆ। ਇੱਕ ਸੌ ਵੀਹ ਬੀ ਦਾ
ਦੇ ਮੂੰਹ ਚੋਂ ਕੋਈ ਆਪਾਂ ਕੋਈ ਐਸੇ ਸ਼ਬਦ ਜਿਹੜੇ ਕਿਸੇ ਨੂੰ ਪਿੰਚ ਕਰਨ ਜਾਂ ਦੇਣ ਨਹੀਂ ਕਿਤੇ, ਹਮੇਸ਼ਾ ਤੁਹਾਡੀ ਗੱਲ ਹੀ ਕੀਤੀ, ਜੋ ਸਹੀ ਗੱਲ ਸੀ ਉੱਥੇ ਜਾ ਕੇ ਰੱਖੀ। ਪਰ ਜੇ
ਥੋੜੀ ਥੋੜੀ ਸ਼ਬਦਾਂ 'ਚ ਵਧੀਆ ਸ਼ਬਦਾਂ 'ਚ ਗੱਲ ਸੋਹਣੀ ਲੱਗਦੀ। ਮੈਂ ਕਹਿੰਦਾ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਇੱਕ ਅਫਸਰ ਦਾ, ਇਸ ਦੇਸ਼ ਦੀ ਪਾਰਲੀਮੈਂਟ 'ਚ ਭਾਜਪਾ ਸਰਕਾਰ ਦੀ ਸਰਕਾਰ ਚੱਲਦਿਆਂ ਅਫਸੋਸ ਦੇ ਦੋ ਸ਼ਬਦ ਨੇ।
ਕਿ ਇੰਨੇ ਲੋਕ ਇਹਨਾਂ ਬਾਰਡਰਾਂ ਤੇ ਮਾਰੇ ਗਏ, ਸੋਲਾਂ ਹੁਣ ਮਰ ਗਏ। ਨਹੀਂ, ਤੁਸੀਂ ਹਮੇਸ਼ਾ ਨਹੀਂ ਜੀ, ਜਿਹੜੀ ਮੈਂ ਗੱਲ ਕਰਦਾ, ਸੋਲਾਂ ਹੁਣ ਮਰ ਗਏ, ਚਾਰ ਸੌ ਇੱਕੀ ਦੀ ਸਾਡੇ ਕੋਲ ਲਿਸਟ ਆ, ਤੁਸੀਂ ਹਸਪੀਟਲਾਂ ਤੋਂ ਲੈ ਲਓ। ਸੋਲਾਂ ਮਰ ਗਏ, ਤੇਤੀ ਜਿਹੜੇ ਨੇ ਲਾਈਫ ਟਾਈਮ ਦੇ ਲਈ ਫਿਜ਼ੀਕਲ ਹੈਂਡੀਕੈਪਡ ਹੋ ਗਏ, ਇੱਕ ਮੈਂਟਲੀ ਰਿਟਾਰਡਡ ਹੋ ਗਿਆ।
ਵਿਰੋਧ ਜਿਹੜਾ ਵਾ ਸ਼ਹਿਰ ਚ ਐਂਟਰ ਕੀਤਾ ਉਹਨਾਂ ਨੇ, ਤੇ ਪੂਰੇ ਸ਼ਹਿਰ ਵੱਲੋਂ ਹੀ ਵਿਰੋਧ ਆ ਕਿ ਜਿਹੜਾ ਸਾਡਾ ਕਿਸਾਨਾਂ ਦੀ ਕਾਤਲ ਪਾਰਟੀ ਹੈ, ਇਹਨੂੰ ਕੋਈ ਮੂੰਹ ਨਾ ਲਾਓ, ਇਹਦੇ ਕੈਂਡੀਡੇਟ ਨੂੰ ਮੂੰਹ ਨਾ ਲਾਓ। ਇਹ ਸਾਡੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਸਾਡੇ ਸਾਰਿਆਂ ਦੀ ਸਾਂਝੀ ਜਿਹੜੀ ਹੈ, ਇਹ ਜਿਹੜੀ ਹੈ ਕਾਤਲ ਪਾਰਟੀ ਹੈ। ਇਹ ਕਰਕੇ ਬੀਜੇਪੀ ਦਾ ਅੱਜ ਵਿਰੋਧ ਆ, ਦਿਨੇਸ਼ ਬੱਬੂ ਦਾ ਬਹੁਤ ਜ਼ਿਆਦਾ ਵਿਰੋਧ ਆ, ਤੇ ਇਹ ਕਰਾਂਗੇ। ਇਹ ਤੋਂ ਬਾਅਦ ਚ ਅਸੀਂ ਭੈਣੀਆਂ ਚੱਲਾਂਗੇ।
ਅੱਜ ਜਿਹੜੇ ਸਾਡੇ ਅ, ਪਿੱਦੀ ਗਰੁੱਪ ਵਾਲੇ ਹੈਗੇ ਆ, ਉਹਨਾਂ ਨੇ ਕਿਸਾਨਾਂ ਨੇ ਜਿਹੜਾ ਹੈਗਾ ਬੀਜੇਪੀ ਦੇ ਜਿਹੜੇ ਲੀਡਰ ਖਲੋਤੇ ਨੇ ਇੱਥੋਂ ਐਮਪੀ ਦੀ ਸੀਟ ਤੇ, ਉਹਨਾਂ ਦਾ ਵਿਰੋਧ ਕੀਤਾ ਉਹਨਾਂ ਦੀਆਂ ਮੰਗਾਂ ਕਰਕੇ। ਪਰ ਉਦੋਂ ਪਹਿਲਾਂ ਜਿਹੜਾ ਹੈਗਾ ਸੀ ਅ, ਦੋਨਾਂ ਦੇ ਵਿੱਚ ਇੱਕ ਸਮਝੌਤਾ ਹੋਇਆ ਵੀ ਇੱਕ ਦੂਜੇ ਨੂੰ ਇੱਕ ਜੋ ਕੋਈ ਸਵਾਲ ਕਰਨੇ ਜਾਂ ਇੱਕ ਦੂਜੇ ਨੂੰ ਗੱਲ ਪੁੱਛਣੀ ਜਾਂ ਦੱਸਣੀ, ਉਹਦੇ ਲਈ ਸਹਿਮਤੀ ਹੋ ਗਈ, ਜਿਹੜਾ ਕਿ ਲਾਅ ਐਂਡ ਆਰਡਰ the duty ਵੀ ਸਾਡੀ ਇਸੇ ਕਰਕੇ ਬੜੀ ਪੀਸਫੁਲੀ ਜਿਹੜੀ ਇਹ ਖਤਮ ਹੋ ਗਈ ਆ। ਇਹ ਸਹਿਮਤੀ ਨਾਲ ਹੀ ਇੱਥੇ ਇਕੱਠੇ ਹੋਏ ਸੀ। ਇਹਨਾਂ ਨੇ ਆਪਣੀਆਂ ਗੱਲਾਂ ਦੱਸੀਆਂ, ਉਹਨਾਂ ਨੇ ਸੁਣੀਆਂ ਵੀ ਆ। ਪਰ ਮੈਂ ਇੱਕ ਹੋਰ ਅ, ਕਿਸਾਨਾਂ ਨੂੰ ਜਾਂ ਹੋਰ ਜਥੇਬੰਦੀਆਂ ਨੂੰ ਬੇਨਤੀ ਕਰਾਂਗਾ ਵੀ ਜਿਹਦੇ ਕੋਲ ਆਉਣ ਵਾਲੇ ਸਮੇਂ 'ਚ ਤੁਸੀਂ ਕੋਈ ਕੰਮ ਲੈਣੇ ਆ ਤਾਂ ਉਹਨਾਂ ਨੂੰ ਘੱਟੋ ਘੱਟ ਬੋਲੋ ਬਹੁਤ ਵਧੀਆ, ਜਾਂ ਤਾਂ ਜੋ ਤੁਹਾਡਾ ਹੱਸ ਕੇ ਮੁੜ ਕੇ ਕੰਮ ਕਰੇ। ਜਦੋਂ ਤੁਸੀਂ ਕਿਸੇ ਨਾਲ ਮਾੜਾ ਬੋਲੋਗੇ ਤੇ ਜਦੋਂ ਉਹ ਪਾਵਰ 'ਚ ਆ ਗਿਆ ਤਾਂ ਫਿਰ ਮੇਰੇ ਖਿਆਲ ਤੱਕ ਉਹ ਤੁਹਾਡੇ ਕੰਮ ਨਹੀਂ ਕਰੇਗਾ।
ਸਰ, ਕਿਸ ਪਾਰਟੀ ਨਾਲ ਸੰਬੰਧਿਤ ਸੀ ਉਮੀਦਵਾਰ?
ਇਹ ਉਮੀਦਵਾਰ ਜਿਹੜੇ ਬੀਜੇਪੀ ਪਾਰਟੀ ਦੇ ਸੀ ਬੱਬੂ ਜੀ, ਤੇ ਕਿਸਾਨ ਜਿਹੜੇ ਹੈਗੇ ਆ ਇਹ ਪੰਧੇਰ ਗਰੁੱਪ ਜੀ ਦੇ ਹੈਗੇ ਨੇ। ਪੰਧੇ ਜਿਹੜੇ ਪੰਧੇਰ ਸਾਹਿਬ ਉਹ ਵੀ ਬਹੁਤ ਵਧੀਆ ਨਾਈਸ ਨੇ। ਜਿਹੜੇ ਇਹਨਾਂ ਨੂੰ ਇੱਥੇ ਨੁਮਾਇੰਦਗੀ ਕਰ ਰਹੇ ਸੀ ਰਵਿੰਦਰ ਸਿੰਘ ਮਸਾਨੀਆ, ਉਹ ਵੈਰੀ ਨਾਈਸ, ਔਰ ਉਹਨਾਂ ਨੇ ਵੀ ਸਾਡੀ ਗੱਲ ਨੂੰ ਬੜਾ, ਰਾਜੂ ਜੀ ਆਏ ਸੀ, ਉਹ ਵੀ ਸਾਡੇ ਆਪਣੇ ਨੇ, ਉਹਨਾਂ ਨੇ ਬੜੇ ਨਾਈਸ ਤਰੀਕੇ ਦੇ ਨਾਲ ਹੀ ਇੱਥੇ ਜਿਹੜੀ ਹੈਗੀ ਆ ਸਾਰਾ ਕੀਤਾ ਹੈ।
ਕੋਈ ਘਟਨਾ ਤੇ ਸਰ ਵਾਪਰੀ ਵਾਨ ਸਵਾਮੀ ਕੋਲ?
ਨਹੀਂ ਜੀ, ਘਟਨਾ ਕੋਈ ਨਹੀਂ ਵਾਪਰੀ, ਕਿਉਂਕਿ ਸਾਡੇ ਜਿਹੜੇ ਮਾਨਯੋਗ ਸ਼੍ਰੀ ਹਰੀਸ਼ ਦਿਆਮਾ ਜੀ ਆਈਪੀਐਸ, ਉਹਨਾਂ ਦੇ ਅਸੀਂ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਲਾਅ ਆਰਡਰ ਕਾਇਮ ਰੱਖ ਰਹੇ ਨੇ। ਇੱਥੇ ਸ੍ਰੀ ਬਲਵਿੰਦਰ ਸਿੰਘ ਐਸਪੀਡੀ ਸਾਹਿਬ ਜਿਹੜੇ ਆ, ਉਹਨਾਂ ਦੀ ਅਗਵਾਈ ਵਿੱਚ ਅਸੀਂ ਕੰਮ ਕਰ ਰਹੇ ਹਾਂ। ਇਸ ਕਰਕੇ ਬੜਾ ਪੀਸਫੁਲੀ ਜਿਹੜਾ ਹੈਗਾ ਖਤਮ ਹੋਇਆ ਇੱਥੇ।